ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਸੰਤ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਨਿਭਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਗੁਰਦੇਵ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਮੈਂ ਅਰਦਾਸ ਬੇਨਤੀ ਜੋੜੀ ਹੈ ਤਾਂ ਧਰਤੀ ਪਈ ਕਿਆ ਵਿਚਾਰਾ ਰਾਮ ਦਰਤਾਰ ਪਿਤਾ ਜੀਓ, ਪੰਜਾਂ ਪਿਆਰਿਆਂ ਪੰਜ ਨਿਸ਼ਾਨ ਤੇ ਆਪ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਦੀ ਅਵਸਥਾ ਦੀ ਅਰਦਾਸ ਹੈ ਆਪਣੇ ਦੀਪਕਾਂ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੁਰਜੀਤ ਸਿੰਘ ਜੀ ਧਾਂਦਰਾ ਜੀ ਨੂੰ ਬੇਨਤੀ ਹੈ, ਉਹ ਵੀ ਸੁਰਜੀਤ ਸਿੰਘ ਧਾਂਦਰਾ ਜੀ। ਸਰਦਾਰ ਜਰਨੈਲ ਸਿੰਘ ਜੀ ਭੂਤਨਾ ਨੂੰ ਬੇਨਤੀ ਆ ਵੀ ਉਹ ਵੀ ਜਥੇਦਾਰ ਜੀ ਤੋਂ ਸਰੋਪੇ ਦੀ ਦਾਤ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਭਾਈ ਬੇਅੰਤ ਸਿੰਘ ਜੀ ਨੂੰ ਬੇਨਤੀ, ਭਾਈ ਬੇਅੰਤ ਸਿੰਘ ਜੀ ਬਰਨਾਲਾ, ਉਹ ਵੀ ਗੁਰੂ ਸਾਹਿਬ ਸਨਮੁਖ ਆ ਕੇ ਸਰੋਪੇ ਦੀ ਦਾਤ ਪ੍ਰਾਪਤ ਕਰੋ। ਭਾਈ ਬੇਅੰਤ ਸਿੰਘ ਜੀ ਬਰਨਾਲਾ। ਸਰਦਾਰ ਜੋਗਾ ਸਿੰਘ ਜੀ ਸੁਪਰਵਾਈਜ਼ਰ, ਉਹਨਾਂ ਨੂੰ ਬੇਨਤੀ ਆ। ਪ੍ਰਧਾਨ ਜਸਵਿੰਦਰ ਸਿੰਘ ਜੀ, ਸਾਬਕਾ ਮੈਨੇਜਰ ਸਰਦਾਰ ਕਮਲਜੀਤ ਸਿੰਘ ਜੀ ਬੇਨਤੀ ਹੈ। ਭੱਟੀ ਸਾਹਿਬ। ਬੋਲੇ ਸੋ ਨਿਹਾਲ। ਅਮਰਜੀਤ ਸਿੰਘ ਚੇਅਰਮੈਨ ਸਾਹਿਬ ਜੀ, ਬੋਲੇ ਸੋ ਨਿਹਾਲ। ਸਰਦਾਰ ਗੁਰਦੇਵ ਸਿੰਘ ਜੀ ਆਂਡਲੂ ਸਾਡੇ ਬੜੇ ਸਤਿਕਾਰਯੋਗ। ਹਾਂਜੀ, ਸਰਪੰਚ ਸਾਹਿਬ। ਬਾਬਾ ਜੀ ਆਓ ਜੀ, ਸਰਦਾਰ ਸਿੰਘ ਬਾਬਾ ਜੀ ਆਓ। ਸਰਦਾਰ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਹਾਂਜੀ।
ਗਾਰਡ ਸਾਵਧਾਨ! ਗਾਰਡ ਸਲਾਮੀ ਸ਼ਤ! ਗਾਰਡ ਬਾਜੂ ਸ਼ਤ!
ਗਾਰ ਬਗਲ ਸ਼ਤ ਗਾਰ ਗਨੇ ਮੁੱਠ ਗਾਰ।
ਯਾਰ ਸਰਪੰਚ। ਇਹਦਾ ਸ਼ਾਰਟ ਕਰੀ। ਖੜ ਜਾ, ਖੜਾ ਜਾਂ ਹੋ ਸਾਹਮਣੇ ਵਾਲਾ।
ਆ ਵੀ ਠੀਕ ਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਰਾਏਕੋਟ ਚ ਨਗਰ ਕੀਰਤਨ ਕੱਢਿਆ ਜਾ ਰਿਹਾ ਦਸਮ ਪਾਤਸ਼ਾਹ ਸਾਹਿਬ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਉਹ ਮਾਛੀਵਾੜਾ ਸਾਹਿਬ ਤੋਂ ਬਾਅਦ, ਆਲਮਗੀਰ ਤੋਂ ਬਾਅਦ ਇੱਥੇ ਪਹੁੰਚੇ ਸੀ, ਰੁਕੇ ਸੀ ਔਰ ਇੱਥੋਂ ਦਾ ਬਹੁਤ ਵਧੀਆ ਇਤਿਹਾਸ ਹੈ ਤੇ ਉਹਨਾਂ ਦੀ ਯਾਦ ਵਿੱਚ ਹੀ ਇਹ ਜਿਹੜਾ ਸਾਰਾ ਸਿਸਟਮ ਆ, ਇਹ ਜਿਹੜਾ ਜਲੂਸ ਹੈ, ਇਹ ਕੱਢਿਆ ਜਾਂਦਾ। ਤੇ ਮੈਂ ਅੱਜ ਨੁਮਾਇੰਦਾ ਇੱਥੋਂ ਦਾ ਹੁੰਦਾ ਹੋਇਆ, ਫਤਿਹਗੜ੍ਹ ਸਾਹਿਬ ਦਾ ਐਮਪੀ ਹੋਣ ਦੇ ਨਾਤੇ ਅੱਜ ਇੱਥੇ ਨਤਮਸਤਕ ਹੋਣ ਆਇਆ ਔਰ ਆਪਣੀ ਹਾਜ਼ਰੀ ਲਵਾਉਣ ਆਇਆ। ਮੈਂ ਸਭ ਸੰਗਤਾਂ ਨੂੰ ਇਹ ਅੱਜ ਦੇ ਦਿਹਾੜੇ ਦੀ ਸਭ ਨੂੰ ਬਹੁਤ ਧੰਨਵਾਦ ਕਰਦਾ ਕਿ ਬੜੇ ਹੁੰਮ ਹੁਮਾ ਕਰਕੇ ਆਏ ਆ ਔਰ ਸਭ ਦੇ ਅੱਛੇ ਭਵਿੱਖ ਦੀ ਕਾਮਨਾ ਕਰਦਾ।
ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਜਗਤ ਗੁਰੂ ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਤੋਂ ਅੱਜ ਸਾਲਾਨਾ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਕਲਗੀਧਰ ਪਾਤਸ਼ਾਹ 1705 ਈਸਵੀ ਨੂੰ 19 ਪੋਹ ਨੂੰ ਇਸ ਸਥਾਨ ਤੇ ਆਏ ਸੀ ਔਰ ਇਸ ਸਥਾਨ ਤੇ ਰਹਿ ਕੇ ਬਹੁਤ ਵੱਡੇ ਵੱਡੇ ਕੌਤਕ ਹੋਏ, ਜਿਵੇਂ 288 ਛੇਕਾਂ ਵਾਲਾ ਗੰਗਾ ਸਾਗਰ ਜਿਹਦੇ ਵਿੱਚ ਨੂਰਾ ਮਾਹੀ ਵੱਲੋਂ ਦੁੱਧ ਚੋਇਆ ਗਿਆ। ਅੱਜ ਉਹ ਰਾਏ ਕਲਾ ਵੰਸ਼ ਦੇ ਕੋਲ ਨਵਾਬ ਰਾਏ ਅਜ਼ੀਜ਼ ਖਾਨ ਕੋਲ ਮੌਜੂਦ ਹੈ। ਅੱਜ ਵੀ ਜਦੋਂ ਮੈਂ ਤੁਰਨ ਲੱਗਿਆ, ਉਹਨਾਂ ਦੀਆਂ ਪਰਿਵਾਰ ਦੀਆਂ ਸ਼ੁਭ ਇੱਛਾਵਾਂ ਮੈਨੂੰ ਫੋਨ ਤੇ ਭੇਟ ਕੀਤੀਆਂ ਗਈਆਂ। ਅੱਜ ਸਾਲਾਨਾ ਨਗਰ ਕੀਰਤਨ ਗੁਰਦੁਆਰਾ ਟਾਹਲੀਆਣਾ ਸਾਹਿਬ ਤੋਂ ਆਰੰਭ ਹੋਇਆ ਵਾ ਔਰ ਇਸ ਵਿੱਚ ਮੈਂ ਦੇਖ ਰਿਹਾ ਐਤਕੀ ਰਿਕਾਰਡ ਤੋੜ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ। ਬਹੁਤ ਹੀ ਖਾਲਸਾਈ ਜਾਹੋ ਜਲਾਲ ਦੇ ਨਾਲ ਇਹ ਆਰੰਭਤਾ ਹੋਈ ਆ। ਚਬਰ ਤਖਤ ਦੇ ਮਾਲਕ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨਮਾਈ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਆ, ਜਿਹਦੇ ਵਿੱਚ ਨੌਜਵਾਨ ਵੀਰ, ਬਜ਼ੁਰਗ ਮਾਤਾਵਾਂ ਤੇ ਭੈਣਾਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੇ ਆ। ਔਰ ਤੁਸੀਂ ਵੇਖ ਰਹੇ ਹੋ ਵੀ ਚਾਰੇ ਪਾਸੇ ਸੰਗਤਾਂ ਦਾ ਜਮਾਵੜਾ ਵਾ। ਸਮਾਜ ਦੇ ਸਾਰੇ ਵਰਗੀ ਕਲਗੀਧਰ ਪਾਤਸ਼ਾਹ ਦੇ ਸਾਲਾਨਾ ਜੋੜ ਮੇਲੇ ਨੂੰ ਨਤਮਸਤਕ ਹੋਣ ਲਈ ਵੱਡੇ ਪੱਧਰ ਤੇ ਆ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਪੰਥ ਦੀ ਸਰਮੌਰ ਧਾਰਮਿਕ ਸੰਸਥਾ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਪੁਖਤਾ ਪ੍ਰਬੰਧ ਕੀਤੇ ਹਨ, ਪਰ ਸੰਗਤਾਂ ਦਾ ਜਿਹੜਾ ਨਿਰੰਤਰ ਹੀ ਆ ਰਹੇ ਨੇ ਸੰਗਤ ਬਹੁਤ ਸਾਰੇ ਪਾਸਿਓਂ ਔਰ ਸ਼ਹਿਰ ਦੇ 15 ਵਾਰਡ ਜਿਨ੍ਹਾਂ ਵਿੱਚ ਲਗਭਗ 20 ਤੋਂ 22 ਪੜਾਅ ਰੱਖੇ ਗਏ ਹਨ ਅਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇੰਟਰਨੈਸ਼ਨਲ ਗੋਲਡ ਮੈਡਲਸ ਢਾਡੀ ਜਥੇ ਨੇ, ਉਹਨਾਂ ਨੇ ਸੰਗਤਾਂ ਨੂੰ ਆਪਣੇ ਜਿਹੜੀਆਂ ਗੁਰੂ ਸਾਹਿਬ ਦੇ ਇਤਿਹਾਸ ਦੇ ਵਾਰਾਂ ਦੇ ਨਾਲ ਨਿਹਾਲ ਕਰਨਾ ਵਾ। ਮੈਂ ਸਮੁੱਚੀਆਂ ਸੰਗਤਾਂ ਦਾ ਅੱਜ ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪੁਰਬ ਤੇ ਜਦੋਂ ਰਾਏਕੋਟ ਆਏ ਨੇ, ਇਸ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਸਥਾਨਾਂ ਤੋਂ ਅੱਜ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।